ਪਤਾ ਨਹੀਂ ਕਿੱਦੇ ਮੌਕਾ ਮਿਲੂਗਾ, ਕਿੰਨੇ ਦਿਨ ਹੋ ਗਏ। ਐਂ ਕਿਹੜਾ ਮੈਂ ਹੁਣ ਇੱਥੇ ਹੀ ਬੈਠੇ ਰਹਿਣਾਗਾ। ਆਹਾ, ਐਂ ਕਰਦੀ ਆ, ਇਹ ਲੈ, ਮੇਰਾ ਕੰਮ ਮੈਨੂੰ ਲੱਗਦਾ ਅੱਜ ਬਣੂਗਾ। ਹੁਣ ਦੇਖਦੀ ਆ ਉਹਨੂੰ ਕੌਣ ਮਰਨੋਂ ਬਚਾਉਂਦਾ ਹੈ। ਹੈਂ? ਗੋਤੇ ਲਾਏਂਗਾ ਵਿੱਚ ਬਾਬਾ ਸਾਰੇ ਪਾਣੀ ਚ, ਹੈਨਾ? ਲਾਏਂਗਾ ਨਾ ਗੋਤੇ? ਚਲ ਆ ਜਾ, ਉਹ ਉੱਥੇ ਆਪਾਂ ਪਾਣੀ ਚ ਗੋਤੇ ਲਾਵਾਂਗੇ। ਚੰਗਾ, ਇਹ ਇੱਕ ਮਿੰਟ ਖੜ ਉਰੇ। ਇਹ ਲੈ ਇੱਥੇ, ਇਹ ਉੱਪੜੇ ਐਂ ਕਰ, ਉਹ ਦੇਖੀ ਪਾਣੀ ਵਾਲੀ ਡੱਗੀ ਹਨਾ, ਲੈ ਜਾ ਕੇ ਉੱਥੇ ਨਹਾ ਲੈ, ਨਹਾ ਲੈ, ਨਹਾ ਲੈ, ਨਹਾ ਲੈ ਜਾ ਕੇ, ਜਾ ਜਾ ਨਹਾ ਲੈ, ਨਹਾ ਲੈ।
ਪੁੱਤ, ਤੂੰ ਇੱਧਰ ਫਿਰਦਾ ਓਏ? ਦੀਦੀ, ਤੁਸੀਂ ਧਿਆਨ ਨਹੀਂ ਦਿੱਤਾ, ਹਾਂ ਡੱਗੀ ਦਾ ਵੀ ਢੱਕ ਜਿਹਾ ਖੁੱਲਿਆ ਪਿਆ।
ਇਹ ਕਿਹਨੇ ਖੋਲਿਆ?
ਕੀ ਪਤਾ, ਜਵਾਕ ਵੀ ਇੱਧਰ ਫਿਰਦਾ ਸੀਗਾ।
ਨਾ ਮੈਨੂੰ ਐਂ ਦੱਸ, ਤੈਨੂੰ ਮੈਂ ਕਿੰਨੇ ਵਾਰੀ ਕਿਹਾ ਵੀ ਕੰਮ ਤਾਂ ਸਾਰੇ ਮੈਂ ਆਪੇ ਕਰ ਲੂੰਗੀ, ਤੂੰ ਜਵਾਕ ਦਾ ਧਿਆਨ ਨਹੀਂ ਰੱਖ ਸਕਦੀ?
ਮੈਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਇੱਧਰ ਆ ਗਿਆ, ਮੈਂ ਇੱਧਰ ਰਸੋਈ 'ਚ ਕੰਮ ਕਰੀ ਜਾਂਦੀ ਸੀ। ਪੁੱਤ, ਅੱਗੇ ਤੋਂ ਇੱਧਰ ਨਹੀਂ ਆਉਣਾ, ਠੀਕ ਹੈ? ਪਾਣੀ ਕੋਲ ਨਹੀਂ ਆਉਣਾ ਚੰਗਾ ਅੱਗੇ ਤੋਂ।
ਰਸੋਈ ਦਾ ਕੰਮ ਤਾਂ ਮੈਂ ਆਪੇ ਕਰ ਲੈਂਦੀ, ਐਨਾ ਕਿੰਨਾ ਕੁ ਕੰਮ ਤੀਗਾ।
ਓਹੋ, ਮੈਂ ਤਾਂ ਡਰ ਹੀ ਗਈ ਸੀ।
ਲੈ ਇੱਧਰੋਂ ਮੈਂ ਨਾ ਢੱਕਣ ਜਿਹਾ ਲਾਵਾਂ।
ਇਹ ਤਾਂ ਬੰਦ ਹੀ ਰਹਿੰਦੀ ਹਮੇਸ਼ਾ, ਨਾ ਢੱਕ ਕਿਹਨੇ ਖੋਲਤਾ?
ਮੈਨੂੰ ਕੀ ਪਤਾ ਹੁਣ।
ਪੁੱਤ, ਇੱਧਰ ਮੁੜ ਕੇ ਇੱਧਰ ਨਹੀਂ ਆਉਣਾ, ਠੀਕ ਹੈ? ਆਪਾਂ ਉੱਧਰ ਹੀ ਖੇਡਿਆ ਕਰਾਂਗੇ। ਮੇਰਾ ਪੁੱਤ ਬੜਾ ਸਿਆਣਾ ਹੈ, ਤਾਂ ਉਹਦੇ ਆਖੇ ਲੱਗ ਜਾਂਦਾ ਹੈ ਨਾ। ਆ ਜਾਓ।
ਅੱਜ ਫੇਰ ਬਚ ਗਿਆ। ਚੱਲ ਕੋਈ ਨਾ, ਦੇਖਦੀ ਆ ਕਿੰਨੇ ਕੁ ਦਿਨ ਬਚਾਊਗੀ ਇਹ ਇਹਨੂੰ। ਊਂ ਤਾਂ ਕਦੇ ਜਵਾਕ ਦੀ ਗੌਰ ਨਹੀਂ ਕਰਦੀ ਹੈਗੀ, ਹੁਣ ਦੇਖ ਲੈ ਕਿਵੇਂ ਫੱਟ ਦੇਣੀ ਪਿੱਛੇ ਹੀ ਆ ਗਈ। ਚੱਲ ਕੋਈ ਨਾ, ਕਦੇ ਨਾ ਕਦੇ ਤਾਂ ਮੌਕਾ ਮਿਲੂਗੀ, ਐਨੀ ਛੇਤੀ ਹਾਰ ਮੈਂ ਵੀ ਨਹੀਂ ਮੰਨਦੀ। ਨਾ ਮੈਨੂੰ ਐਂ ਦੱਸ, ਹੁਣ ਤਾਂ ਮੈਂ ਹਲੇ ਘਰੇ ਗਈ ਆਂਗੀ, ਮਗਰੀ ਫੇਰ ਫੋਨ ਖੜਕਾਤਾ। ਕੰਮ ਤਾਂ ਮੈਨੂੰ ਵੀ ਪਤਾ ਹੈ, ਫਿਰ ਹੁਣ ਤੂੰ ਵੀ ਹਿਸਾਬ ਲਾ ਵੀ ਮੈਂ ਇੱਥੇ ਕਿਹਦੀ ਮਾਰੀ ਫਿਰਦੀ ਆ। ਸੋਡੀ ਮਾਰੀ ਮੈਂ ਫਿਰਦੀ ਆ ਪਾਪੜ ਵੇਲਦੀ, ਨਹੀਂ ਮੈਂ ਆਪਦੇ ਘਰੇ ਨਾ ਬੈਠਾ ਆਰਾਮ ਨਾਲ। ਕਮਾਲ ਹੋਈ ਪਈ ਐ। ਤੈਨੂੰ ਮੈਂ ਕਿੰਨਾ ਸਮਝਾ ਕੇ ਗਈ ਤੀ ਵੀ ਥੋੜੇ ਹੀ ਦਿਨਾਂ ਦੀ ਗੱਲ ਐ, ਦੋ ਚਾਰ ਦਿਨ ਤੂੰ ਰੱਖ ਲੈ ਜਵਾਕਾਂ ਦਾ ਧਿਆਨ। ਤੂੰ ਵੀ ਨਹੀਂ ਮੇਰੀ ਸੁਣਦਾ, ਆਪ ਤਾਂ ਤੇਥੋਂ ਕੋਈ ਕੰਮ ਬਣਦਾ ਨਹੀਂ ਹੈਗਾ, ਜੇ ਕੋਈ ਕੰਮ ਮੈਂ ਕਰਦੀ ਆ ਫੇਰ ਉਹ ਚ ਤੂੰ ਲੱਤ ਡਾਲ ਲੈਣਾ। ਓਹੋ, ਤੂੰ ਮੇਰੀ ਫਿਕਰ ਨਾ ਕਰ, ਮੈਂ ਇੱਥੇ ਚੰਗੀ ਭਲੀ ਆ। ਉਹੀ ਤਾਂ ਗੱਲ ਹੈ, ਜੇ ਮੈਨੂੰ ਕਿਸੇ ਨੇ ਫੋਨ ਤੇ ਗੱਲ ਕਰਦੀ ਨੂੰ ਸੁਣ ਲਿਆ ਜਾਂ ਦੇਖ ਲਿਆ, ਅਗਲਾ ਮੈਨੂੰ ਆਥਣ ਨੂੰ ਘਰੋਂ ਕੱਢ ਦੂਗਾ।
ਪਹਿਲਾਂ ਪਤਾ ਮੈਂ ਚੱਲ ਠੀਕ ਹੈ, ਮੈਂ ਫਿਰ ਕਰਦੀ ਹਾਂ।
ਦੀਦੀ, ਪ੍ਰੀਤ ਦੀਦੀ,
ਚੰਗਾ। ਹਾਂ ਮਨਿੰਦਰ,
ਇੱਥੇ ਇਕੱਲੇ ਜਗ੍ਹਾ ਤੋਂ ਬੈਠੇ ਹੋ,
ਬਸ ਉਹੀ
ਕੀ ਗੱਲ ਹੋ ਗਈ?
ਗੱਲ ਤਾਂ ਕੁਛ ਨਹੀਂ, ਉਹ ਨਾ
ਕੀ ਗੱਲ ਹੋ ਗਈ ਦੱਸੋ ਨਾ ਖੁੱਲ ਕੇ।
ਉਹ ਮੇਰੇ ਘਰ ਵਾਲੇ ਨੇ
ਹੈਂ।
ਜਵਾਕਾਂ ਨੂੰ ਕੁੱਟਿਆ,
ਹਾਏ, ਕਿਉਂ, ਕਿਹੜੀ ਗੱਲੋਂ?
ਉਹਨੂੰ ਪਤਾ ਲੱਗ ਗਿਆ ਹੋਣਾ ਵੀ ਆਪਦੀ ਮਾਂ ਨੂੰ ਮਿਲ ਕੇ ਆਏ ਨੇ।
ਲੋਕ ਕਿੱਡੇ ਨਿਰਦਈ ਨੇ, ਦੇਖ ਲਾ ਆਪਦੇ ਜਵਾਕਾਂ ਨੂੰ ਹੀ ਕੁੱਟੀ ਜਾਂਦਾ ਬਿਨਾਂ ਗੱਲੋਂ। ਹੁਣ ਕੀ ਮੈਂ ਤੈਨੂੰ ਕਿਹਾ ਸੀ ਨਾ ਤੂੰ ਜਵਾਕ ਇੱਥੇ ਲਿਆ, ਕਿਉਂ ਜਵਾਕ ਉਹਨਾਂ ਤੋਂ ਕੁੱਟ- ਉਹ ਤੋਂ ਕੁਟਾਉਣੀ ਆ?
ਮਨਿੰਦਰ, ਜਵਾਕ ਤਾਂ ਮੈਂ ਲਿਆ ਵਾਂ, ਫਿਰ ਇੱਥੇ ਵੀ ਜਵਾਕਾਂ ਦਾ ਕੀ ਬਣੂਗਾ?
ਓਹੋ ਕਮਲੀਏ, ਸਾਡੇ ਤਾਂ ਆਪ ਇੰਨੇ ਜਵਾਕ ਫਿਰਦੇ ਵਿੱਚ ਹੀ ਉਹ ਫਿਰਦੇ ਰਹਿਣਗੇ ਤਾਂ ਕੀ ਗੱਲ ਆ, ਜਵਾਕਾਂ ਦਾ ਤਾਂ ਪੁੰਨ ਹੀ ਹੁੰਦਾ। ਕੋਈ ਗੱਲ ਨੀ, ਅਸੀਂ ਆਪੇ ਪੜ੍ਹਾ ਲਿਖਾ ਦੇਵਾਂਗੇ ਉਹਨਾਂ ਨੂੰ, ਇੱਥੇ ਲਿਆ।
ਮਨਿੰਦਰ, ਤੂੰ ਸਮਝਦੀ ਨਹੀਂ, ਇਹ ਜਵਾਕ ਤੁਹਾਡੇ ਆਪਣੇ ਨੇ, ਮੇਰੇ ਜਵਾਕ ਇਹਨਾਂ ਦੇ ਕੀ ਲੱਗੇ? ਬਗਾਨੇ ਤਾਂ ਬਗਾਨੀ ਹੁੰਦੇ ਨੇ।
ਓਹੋ ਕੋਈ ਨਾ ਮੈਂ ਵਿਤਕਰਾ ਕਰਾਂ ਨਾ ਲਾਡੀ ਕਰੇ, ਮੇਰੀ ਸੱਸ ਹੀ ਹੈ ਨਾ, ਉਹਨੂੰ ਬੋਲੀ ਜਾਂਦੇ, ਉਹ ਤਾਂ ਆਪਦੇ ਜਵਾਕਾਂ ਤੇ ਰਾਜੀ।
ਫੇਰ ਵੀ ਫਰਕ ਤਾਂ ਹੁੰਦੀ ਹੈ। ਹੁਣ ਕਿੰਨੇ ਕੇ ਟਾਈਮ ਮੈਂ ਉਹਦੀ ਸੁਣੀ ਜਾਊਂਗੀ? ਚੱਲ ਮੈਨੂੰ ਤਾਂ ਜਿਹੜਾ ਬੋਲਦੀ ਐ ਮੈਂ ਸੁਣ ਲੈਣੀ ਆ। ਮੰਨ ਕੇ ਚੱਲ ਕੱਲ ਨੂੰ ਜਵਾਕ ਦੇ ਕਿਸੇ ਦੇ ਥੱਪੜ ਮਾਰਿਆ, ਫਿਰ ਉਹ ਕਿਹੜੀ ਮਾਂ ਜਿਹੜੀ ਆਪਦੇ ਜਵਾਕ ਦੇ ਥੱਪੜ
ਹੁਣ ਕੀ ਕਰੇਂਗੇ? ਹੁਣ ਵੀ ਕੁੱਟੀ ਜਾਂਦਾ ਜਵਾਕਾਂ ਨੂੰ ਹੈ। ਮੈਨੂੰ ਐਂ ਦੱਸ, ਨਸ਼ੇ ਪੱ- ਨਸ਼ੇ ਪੱਤੇ ਪਿੱਛੇ ਕੁਝ ਵੀ ਕਰ ਸਕਦਾ ਉਹ ਜਵਾਕਾਂ ਨੂੰ ਹੈ?
ਕਰ ਤਾਂ ਕੁਛ ਵੀ ਸਕਦਾ ਹੈ। ਇਹ ਤਾਂ ਮੈਂ ਕਿੰਨੇ ਸਾਲ ਉਹਦੇ ਨਾਲ ਆਪਦੀ ਜ਼ਿੰਦਗੀ ਕੱਢੀ ਐ। ਪਰ ਮਨਿੰਦਰ, ਮੈਂ ਤੈਨੂੰ ਐਂ ਕਹਿਨੀ ਆ ਵੀ ਮੈਂ ਇੱਕ ਵਾਰੀ ਪਿੰਡ ਹੋਰ ਜਾਨੀ ਆ, ਜਾ ਕੇ ਜੇ ਤਾਂ ਮੈਨੂੰ ਉੱਥੇ ਲੱਗਿਆ ਵੀ ਮੇਰੇ ਜਵਾਕ ਛੱਡਣੇ ਸਹੀ ਨੇ ਤਾਂ ਮੈਂ ਛੱਡ ਆਉਂਗੀ, ਨਹੀਂ ਮੈਂ ਜਵਾਕਾਂ ਨੂੰ ਆਪਦੇ ਨਾਲ ਲੈ ਕੇ ਆ ਜਾਊਂਗੀ।
ਤੂੰ ਐਂ ਕਰ, ਮੈਂ ਲਾਡੀ ਨਾਲ ਗੱਲ ਕਰਦੇ ਆਂ, ਅਸੀਂ ਵੀ ਤੇਰੇ ਨਾਲ ਚੱਲਦੇ ਆਂ, ਆਪਾਂ ਫੈਸਲਾ ਕਰਕੇ ਆਉਣੇ ਤੁਹਾਡਾ।
ਨਹੀਂ, ਤੁਸੀਂ ਨਹੀਂ ਹਲੇ ਜਾਣਾ, ਪਤਾ ਕੀ, ਪਹਿਲਾਂ ਮੈਨੂੰ ਵਗ ਜਾਣ ਦੇ। ਜੇ ਮੈਨੂੰ ਉੱਥੇ ਜਾ ਕੇ ਕੁਛ ਲੱਗਿਆ ਫਿਰ ਮੈਂ ਫੋਨ ਕਰ ਦੂੰਗੀ, ਤੂੰ ਤੇ ਲਾਡੀ ਦੋਨੇ ਆ ਜਿਓ।
ਜੇ ਤੈਨੂੰ ਉੱਥੇ ਕੁਝ ਕਿਹਾ ਫਿਰ ਦੱਸ ਕਿਹਨੂੰ ਨਾਲ ਲੈ ਕੇ, ਤੂੰ ਕਿਸੇ ਨਾਲ ਲੈ ਕੇ ਜਾਏਂਗੀ? ਐਂ ਦੱਸ ਪਹਿਲਾਂ।
ਹਾਂ, ਮੈਂ ਸਰਪੰਚ ਤੇ ਮੈਂਬਰ ਨੂੰ ਲੈ ਕੇ ਜਾਊਂਗੀ, ਮੈਂ ਇਕੱਲੀ ਨਹੀਂ ਜਾਂਦੀ ਹੈਗੀ।
ਐਂ ਮੈਂ ਤੈਨੂੰ ਕਹਿੰਦੀ ਸੀ ਕੱਲੀ ਨਾ ਜਾਈਂ, ਚਾਰ ਬੰਦੇ ਇਕੱਠੇ ਕਰਕੇ ਫੇਰ ਲੈ ਕੇ ਜਾਈਂ। ਇਹੋ ਜਿਹੇ ਦਾ ਕੀ ਪਤਾ ਕੁਛ ਸਿਰ ਚ ਮਾਰੇ ਤੇਰੇ ਚੱਕ ਕੇ।
ਨਾ ਨਾ, ਮੈਂ ਇਕੱਲੀ ਨਹੀਂ ਜਾਂਦੀ, ਮੈਨੂੰ ਵੀ ਪਤਾ ਵੀ ਉਹਦਾ ਗੁੱਸਾ ਕਿਹੋ ਜਿਹਾ, ਤਾਂ ਹੀ ਕਹਿਨੀ ਆ। ਚੱਲ ਤੂੰ ਜਿੰਨਾ ਟਾਈਮ ਮੈਂ ਆਉਂਦੀ ਨਹੀਂ, ਤੂੰ ਮਾੜਾ ਜਿਹਾ ਘਰ ਦਾ ਧਿਆਨ ਰੱਖੀ ਤੇ ਤੇਰੀ ਸੱਸ ਨੂੰ ਸਮਝਾ ਦੀ।
ਉਹ ਤਾਂ ਮੈਂ ਆਪੇ ਦੇਖ ਲੂੰਗੀ ਸਾਰਾ, ਤੂੰ ਆਪਦਾ ਘਰ ਦਾ ਮਸਲਾ ਨਿਬੇੜ। ਮੈਂ ਤਾਂ ਹੈਰਾਨ ਆ, ਬੰਦੇ ਐ ਕਿਉਂ ਕਰਦੇ ਆ, ਔਰਤ ਨੂੰ ਪੈਰ ਦੀ ਜੁੱਤੀ ਕਿਉਂ ਸਮਝਦੇ ਆ? ਹੈ ਵੀ ਉਸ ਘਰ ਦੇ ਕੰਮ ਕਰਨ ਵਾਸਤੇ ਕੁੱਟ ਮਾਰ ਵਾਸਤੇ ਰੱਖੀ ਆ ਜਨਾਨੀ ਹੈ? ਇੰਨਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਦੀ ਕਿੰਨਾ ਵਾਸਤੇ? ਜਵਾਕਾਂ ਵਾਸਤੇ, ਬੰਦੇ ਵਾਸਤੇ, ਤੇ ਬੰਦਾ ਕੋਈ ਸਮਝਦਾ ਹੀ ਨਹੀਂ ਉਹਨੂੰ।
ਜਨਾਨੀ ਕੰਮ ਕਰਦੀ ਨਹੀਂ ਥੱਕਦੀ ਹੈਗੀ। ਜੇ ਮਾੜਾ ਬੰਦਾ ਟੱਕਰ ਜੇ ਨਾ ਜਨਾਨੀ ਨੂੰ, ਰਕਾਨ ਤੀਵੀਂ ਵੀ ਕੁੱਡਰ ਬਣ ਜਾਂਦੀ ਹੈ। ਜੇ ਬੰਦਾ ਚੱਜ ਜਾ ਟੱਕਰ ਜੇ, ਫਿਰ ਕੁੱਡਰ ਤੋਂ ਵੀ ਤੀਵੀਂ ਰਕਾਨ ਬਣ ਜਾਂਦੀ ਹੈ।
ਮੈਂ ਇੰਨੀ ਸੋਹਣੀ ਤੀ, ਪਰ ਮੇਰੇ ਬੰਦੇ ਨੇ ਡੋਬਤਾ ਮੈਨੂੰ। ਅੱਜ ਮੈਂ ਗਲੀਆਂ ਦੇ ਕੱਖ ਹੋ ਗਈ, ਕਿਵੇਂ ਰੁਲਦੀ ਫਿਰਦੀ ਆ।
ਇਹ ਚੱਲ ਰੋ ਨਾ ਭੈਣੇ, ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਆ, ਕੋਈ ਗੱਲ ਨਹੀਂ। ਤੂੰ ਸਾਨੂੰ ਫੋਨ ਕਰਦੀ ਉੱਥੇ ਜੇ ਤੈਨੂੰ ਕੋਈ ਗੱਲ ਖਰਾਬ ਹੁੰਦੀ ਦਿਸੀ, ਅਸੀਂ ਆ ਦੋਨੇ ਜਾਣੇ ਆ ਜਾਂਗੇ। ਚੰਗਾ?
ਹਾਂ, ਮੈਂ ਤੈਨੂੰ ਫੋਨ ਕਰੂੰਗੀ। ਚੱਲ ਨਾਲੇ ਤੂੰ ਆਪਦਾ ਧਿਆਨ ਰੱਖੀ, ਨਾਲੇ ਜਵਾਕਾਂ ਦਾ ਧਿਆਨ ਰੱਖਿਆ ਕਰ, ਕੰਮ ਤਾਂ ਬਣਦੇ ਹੀ ਰਹਿੰਦੇ ਨੇ।
ਚਲੋ ਤੂੰ ਮੈਨੂੰ ਐ ਦੱਸ, ਕੋਈ ਪੈਸੇ ਧੇਲੇ ਦੀ ਲੋੜ ਹੈਗੀ ਹੈ?
ਨਾ ਨਾ, ਕੁਛ ਨਹੀਂ ਮੇਰੇ ਲਈ ਹੈਗਾ, ਸੌ ਦੋ ਸੌ ਰੁਪਿਆ।
ਲੈ ਸੌ ਦੋ ਸੌ ਨਾਲ ਕੀ ਹੋਊਗਾ ਕਮਲੀਏ, ਪੰਜ ਛੇ ਸੌ ਤਾਂ ਆਪਦੇ ਕੋਲ ਲੈ ਰੱਖ।
ਮੈਂ ਕਰਨਾ ਕੀ ਹੈ, ਨਾਲ ਦੇ ਪਿੰਡ ਤਾਂ ਜਾਣੀ ਹੈ, ਕਿਰਾਈ ਲਾ ਕੇ ਜਾਣਾ ਹੈਗਾ। ਬਾਕੀ ਕੋਈ ਨਾ, ਜੇ ਮੈਨੂੰ ਲੋੜ ਹੋਈ ਮੈਂ ਤੈਨੂੰ ਫੋਨ ਕਰ ਦੂੰਗੀ।
ਚੱਲ ਦੇਖ ਲੈ, ਚੱਲ ਚੰਗਾ ਮੈਂ ਆਉਣੀ ਆ, ਚੱਲ ਤੂੰ ਦੇਖ ਆਪਦਾ ਜਾ ਵੜਾ।
ਹਾਂ ਅ, ਠੀਕ ਹੈ, ਧਿਆਨ ਰੱਖੀ ਚੰਗਾ।
ਹਾਂ ਕੋਈ ਗੱਲ ਨਹੀਂ।
ਚੰਗਾ।
ਲੈ ਦੇਖ ਲੈ, ਦੁਖੀ ਤੋਂ ਦੁਖੀ ਦੁਨੀਆ ਪਈ ਆ। ਮੈਨੂੰ ਐਂ ਲੱਗਦਾ ਸੀਗਾ ਮੇਰਾ ਹੀ ਦੁੱਖ ਵੱਡਾ, ਇਹ ਤਾਂ ਵਿਚਾਰੀ ਮੇਰੇ ਨਾਲ ਵੀ ਗਈ ਗੁਜ਼ਰੀ ਆ, ਆਪਦੇ ਜਵਾਕਾਂ ਤੋਂ ਵੀ ਦੂਰ ਹੋਈ ਬੈਠੀ ਆ। ਚੱਲ ਇਹ ਤਾਂ ਹੈਗਾ ਮੇਰੇ ਜਵਾਕ ਤਾਂ ਮੇਰੇ ਕੋਲ ਆ, ਚੱਲ ਹੁਣ ਮੇਰੀ ਸੁਣਨ ਵੀ ਲੱਗ ਗਏ, ਇਹ ਵਿਚਾਰੀ ਕੀ ਕਰੂਗੀ ਆਪਦੇ ਜਵਾਕਾਂ ਬਿਨਾਂ। ਹੇ ਵਾਹਿਗੁਰੂ, ਇਹਦਾ ਸਾਥ ਦੇਈ, ਇਹਦੇ ਜਵਾਕ ਇਹਦੇ ਕੋਲ ਆ ਜਾਣ। ਸਰਗੁਣ, ਤੇਰੇ ਤਾਂ ਇੰਨੇ ਵਧੀਆ ਨੰਬਰ ਆਉਂਦੇ ਸੀ, ਹੁਣ ਤੇਰੇ ਕਿਸੇ ਸਬਜੈਕਟ 'ਚ ਨੰਬਰ ਨਹੀਂ ਵਧੀਆ ਹੈਗੇ।
ਮੰਮੀ, ਸਾਨੂੰ ਨਾ ਮੈਡਮ ਬਦਲੀ, ਉਹ ਪੜ੍ਹਾਉਂਦੀ ਨਹੀਂ ਹੈਗੀ, ਫੋਨ ਹੀ ਦੇਖੀ ਜਾਂਦੀ ਆ।
ਕਿਉਂ ਪੜਾਉਂਦੇ? ਫਿਰ ਤੁਸੀਂ ਕਹੋ ਨਾ ਵੀ ਸਾਨੂੰ ਪੜਾਇਆ ਕਰਨ ਉਹ।
ਕਹਿੰਦੇ ਆ ਮੰਮਾ, ਫਿਰ ਮਾਰਦੀ ਆ ਮੈਡਮ।
ਅੱਛਾ ਕੀ, ਚਲ ਕੋਈ ਨਾ, ਤੇਰੇ ਡੈਡੀ ਨਾਲ ਗੱਲ ਕਰਦੀ ਆ, ਫਿਰ ਜਾ ਕੇ ਆਵਾਂਗੇ ਅਸੀਂ ਸਕੂਲ 'ਚ। ਤੁਸੀਂ ਆਪ ਪੜ੍ਹ ਲਿਆ ਕਰੋ ਫਿਰ। ਤੂੰ ਆਪ ਕਿਉਂ ਨੀ ਚੱਜ ਨਾਲ ਧਿਆਨ ਦਿੰਦੀ ਪੜ੍ਹਾਈ ਤੇ? ਧਿਆਨ ਕਿੱਥੇ ਆ ਤੇਰਾ?
ਮੰਮਾ, ਕਿੰਨਾ ਜਿਹਾ ਮੈਡਮ ਸਮਝਾਉਂਦੇ, ਮੈਂ ਉਹਨਾਂ ਕਰ ਲੈਂਦੀ ਹਾਂ, ਕਿਹੜਾ ਕਰਵਾਇਆ ਨਹੀਂ, ਉਹ ਕਿਵੇਂ ਕਰਾਂ?
ਚੱਲ ਕੋਈ ਨਾ, ਕਰਦੇ ਆ ਤੁਹਾਡੇ ਟੀਚਰਾਂ ਨਾਲ ਗੱਲ। ਐਂ ਤਾਂ ਸਾਰੇ ਜਵਾਕਾਂ ਦਾ ਫਿਊਚਰ ਖਰਾਬ ਆ, ਜਦੋਂ ਚੱਜ ਨਾਲ ਪੜ੍ਹਾਉਂਦੇ ਨਹੀਂ ਹੈਗੇ ਫਿਰ ਪੈਸੇ ਫੂਕਿਆਂ ਦਾ ਕੀ ਫਾਇਦਾ। ਚੱਲ ਕਰਦੀ ਆ ਇਹਨਾਂ ਨਾਲ ਗੱਲ। ਓਏ ਪੁੱਤ, ਤੁਸੀਂ ਪੜ੍ਹਨਾ ਪੜੋਗੇ? ਤੁਸੀਂ ਜਦੋਂ ਪੜ੍ਹਨਾ ਹੋਇਆ ਤੁਸੀਂ ਵੀ ਨਹੀਂ ਪੜ੍ਹਨਾ, ਉਦੋਂ ਤੁਸੀਂ ਵੀ ਐਂ ਮੱਥਾ ਵਰਵਾਇਆ ਕਰੋਗੇ ਦੀਦੀ ਵਾਂਗੂ, ਹਨਾ? ਦੀਦੀ ਨੂੰ ਕਿਹਾ ਫਿਰ ਸਾਨੂੰ ਵੀ ਪੜਾਇਆ ਕਰਨਾ, ਚੱਜ ਨਾਲ ਪੜਿਆ ਕਰੋ, ਹਨਾ? ਕਹੋ ਦੀਦੀ ਨੂੰ, ਕਹਿ ਦੋ, ਕਹਿ ਦੋ ਤੁਸੀਂ ਵੀ ਪੜੋਗੇ, ਤੁਸੀਂ ਪੜੋਗੇ? ਹਾਂ, ਤੁਹਾਨੂੰ ਤਾਂ ਇਕੱਠਿਆਂ ਨੂੰ ਲਾ ਦਾਂਗੇ। ਚੰਗਾ ਚੰਗਾ, ਤੇ ਡੈਡ ਨਾਲ ਗੱਲ ਕਰਦੀ ਆ ਮੈਂ। ਚੰਗਾ, ਕੋਈ ਗੱਲ ਚੱਲ ਜਿੰਨਾ ਕਿ ਤੈਨੂੰ ਸਮ- ਮੈਂ ਸਮਝਾਇਆ ਉਹਨਾਂ ਕੁ ਕਰ ਲੈ, ਫਿਰ ਕੋਈ ਕੱਲ ਨੂੰ ਤੇਰੇ ਸਕੂਲ ਜਾ ਕੇ ਆਵਾਂਗੇ। ਚੰਗਾ, ਨਾਲੇ ਇਹਨਾਂ ਦਾ ਧਿਆਨ ਰੱਖੀ ਮਾੜਾ ਜਿਹਾ, ਮੈਂ ਜਾ ਕੇ ਆਉਣੀ।
ਹੈਲੋ।
ਹੈਲੋ।
ਕਿੱਥੇ ਆ ਤੂੰ?
ਮੈਂ ਤਾਂ ਬਾਹਰ ਸੀ, ਕੀ ਹੋ ਗਿਆ?
ਤੈਨੂੰ ਮੇਰੀ ਮਾੜੀ ਮੋਟੀ ਫਿਕਰ ਹੈਗੀ ਕਿ ਨਹੀਂ ਹੈਗੀ?
ਉਹ ਤੇਰੀ ਤਾਂ ਸਾਰੀ ਫਿਕਰ ਹੀ ਆ ਲੱਡੋ, ਕੀ ਹੋ ਗਿਆ ਦੱਸ?
ਕਮਾਲ ਦੀ ਗੱਲ ਹੈ, ਆਪਾਂ ਹੱਥ ਤੇ ਹੱਥ ਧਰੇ ਨਾ ਕਿੰਨਾ ਕੁ ਟਾਈਮ ਇੱਥੇ ਬੈਠੇ ਰਵਾਂਗੇ? ਕੋਈ ਤੂੰ ਸਕੀਮ ਲਾਈ ਕਿ ਨਹੀਂ ਲਾਈ ਹੈਗੀ ਵੀ ਮੈਂ ਉਸ ਘਰ 'ਚ ਦੁਬਾਰਾ ਵਸ ਜਾ?
ਉਹ ਯਾਰ ਸਕੀਮ ਲਾਉਣ ਦਾ ਮਾਰੀ ਫਿਰਦਾ ਗਾ, ਇੱਥੇ ਕਰੀ ਜਾਂਦਾ ਗਾ ਉਹੀ ਜੱਜ ਵੱਜ ਕੋਈ ਲੱਗੂਗਾ।
ਇਹ ਤਾਂ ਤੇਰੀਆਂ ਗੱਲਾਂ ਹੀ ਨੇ ਰਾਜਪਾਲ, ਤੂੰ ਕੁਛ ਨਹੀਂ ਕਰ ਸਕਦਾ, ਠੀਕ ਹੈ? ਪਹਿਲੇ ਮੈਂ ਰੋ ਪਿੱਟ ਕੇ ਤੇਰੇ ਤੋਂ ਉਹ ਕੰਮ ਕਰਵਾਇਆ ਤੇ ਤੂੰ ਨਾ ਕੋਈ ਕੰਮ ਹੋ ਹੀ ਨਹੀਂ ਸਕਦਾ ਮੇਰੇ ਤੋਂ ਬਿਨਾਂ।
ਹੂੰ।
ਚੱਲ ਤੂੰ ਕਰਦੇ ਫਿਰ ਕੁਛ ਨਾ ਕੁਛ, ਮੈਂ ਤਾਂ ਨਹੀਂ, ਮੇਰਾ ਦਿਮਾਗ ਕੰਮ ਕਰਦਾ, ਮੌਕੇ ਤੇ ਅੜਿਆ ਫਿਰਦਾ, ਮੈਂ ਤਾਂ ਕਲੂਟਾ ਉਲਝ ਗਿਆ ਯਾਰ।
ਮੇਰੀ ਗੱਲ ਸੁਣ, ਜੇ ਮੇਰਾ ਆਕਾਸ਼ ਨਾਲ ਨਾ ਤਲਾਕ ਹੋ ਗਿਆ ਨਾ, ਫਿਰ ਮੈਂ ਕਾਸੇ ਜੋਗੀ ਨਹੀਂ ਰਹਿਣੀ।
ਹੂੰ।
ਆਪਦੀ ਆਪਣੀ ਧੀ ਨੂੰ ਨਾ ਨਾ ਜ਼ਮੀਨ ਜਾਇਦਾਦ ਚ ਕੁਝ ਵੀ ਨਹੀਂ ਮਿਲਣਾ ਹੈਗਾ, ਕੋਈ ਹਿੱਸਾ ਨਹੀਂ ਮਿਲਣਾ ਹੈਗਾ। ਤੂੰ ਕਿਉਂ ਨਹੀਂ ਸਮਝਦਾ ਇਸ ਗੱਲ ਨੂੰ? ਤੂੰ ਤਾਂ ਮੇਰਾ ਤਲਾਕ ਕਰਾਉਣ ਨੂੰ ਫਿਰਦਾ।
ਤੁਸੀਂ ਉਹ ਕੰਮ ਕਿਆ ਨਹੀਂ ਨਹੀਂ, ਤੁਸੀਂ ਉਹ ਕੰਮ ਕਿਉਂ ਨਹੀਂ ਕੀਤਾ ਜਦੋਂ ਮੈਂ ਤੁਹਾਨੂੰ ਕਹਿ ਕੇ ਗਿਆ ਸੀਗਾ, ਆਂਟੀ ਨਾਲ ਵੀ ਗੱਲ ਹੋਈ ਸੀਗੀ, ਕੋਈ ਪਿੰਡ ਦਾ ਮੋਹਤਬਰ ਬੰਦਾ ਜਾ ਕੇ ਉਹਦੀ ਗੱਲ ਕਰਵਾਓ, ਆਕਾਸ਼ ਨਾਲ ਆਪੇ ਕਰਨਗੇ ਸਾਰਾ ਕੁਝ। ਉਹ ਕੀ ਕਹਿੰਦੇ ਆ, ਗੱਲ ਤਾਂ ਕਰੋ ਇੱਕ ਵਾਰੀ।
ਮ- ਮੇਰੀ ਗੱਲ ਸੁਣ, ਮੇਰੀ ਮੰਮੀ ਨਾਲ ਹਜੇ ਕੋਈ ਗੱਲ ਨਹੀਂ ਹੋਈ ਹੈਗੀ, ਉਹ ਆਂਢ ਗੁਆਂਢ ਚ ਉੱਧਰ ਗਈ ਹੋਈ ਹੈ। ਜਦੋਂ ਆਊਗੀ ਮੈਂ ਉਹਨਾਂ ਨਾਲ ਤਾਂ ਗੱਲ ਕਰਾਂ। ਮੇਰੇ ਦਿਮਾਗ 'ਚ ਨਾ ਇੱਕ ਗੱਲ ਚੱਲੀ ਜਾਂਦੀ ਹੈ ਬਹੁਤ ਟਾਈਮ ਤੋਂ।
ਕਿਹੜੀ?
ਮੈਂ ਕਹਿੰਨੀ ਆ ਵੀ ਜੇ ਮੈਂ ਆਕਾਸ਼ ਨਾਲ ਮਿਲ ਕੇ ਗੱਲ ਕਰ ਲਾਂ ਵੀ ਇਹ ਸਾਰਾ ਕੁਝ ਝੂਠ ਹੈ ਹਨਾ, ਜੇ ਮੈਂ ਉਹਨੂੰ ਆਪਦੀ ਗੱਲਾਂ 'ਚ ਲੈ ਲਾਂ, ਫਿਰ ਤਾਂ ਮੇਰੇ ਨਾਲ ਗੱਲ ਕਰ ਲੂਗਾ।
ਹਾਂ।
ਪਰ ਮੈਨੂੰ ਐ ਨੀ
ਇਹ ਤਾਂ ਤੇਰੇ ਫੇਰ ਤਾਂ ਤੇਰੇ ਵਰਗਾ ਕਿਹੜਾ ਗਾ ਜੇ ਤੂੰ ਹੁਣ ਗੱਲਾਂ ਤੇ ਲੈ ਗਈ ਉਹਨੂੰ।
ਗੱਲ ਤਾਂ ਉਹੀ ਹੈ ਨਾ, ਮੈਨੂੰ ਐ ਨਹੀਂ ਸਮਝ ਆ ਰਹੀ ਮੈਂ ਉਹਨੂੰ ਆਪਣੀ ਗੱਲਾਂ 'ਚ ਲਵਾਂ ਕਿਵੇਂ। ਜੇ ਮੈਂ ਉਹਨੂੰ ਸਿੱਧਾ ਫੋਨ ਕਰਕੇ ਬੁਲਾਉਣੀ ਆ, ਫਿਰ ਤਾਂ ਉਹ ਕਦੇ ਮੈਨੂੰ ਮਿਲਣ ਨੂੰ ਤਿਆਰ ਨਹੀਂ ਹੋਊਗਾ, ਕਿਉਂਕਿ ਉਹਨੇ ਮੈਨੂੰ ਕਹਿਤਾ ਵੀ ਮੈਂ ਤੇਰੀ ਸ਼ਕਲ ਦੇਖਣਾ ਨਹੀਂ ਚਾਹੁੰਦਾ।
ਹਾਂ। ਹਾਂ।
ਹੁਣ ਕੀਤਾ ਕੀ ਜਾਵੇ? ਹਾਂ ਸੱਚ, ਮੇਰੀ ਗੱਲ ਸੁਣ, ਤੂੰ ਦਿਮਾਗ ਘੱਟ ਹੀ ਲਾਇਆ ਕਰ, ਮੈਨੂੰ ਪਤਾ ਤੇਰਾ ਨਹੀਂ ਚੱਲਦਾ ਇੰਨਾ ਦਿਮਾਗ, ਠੀਕ ਹੈ?
ਕੀਤਾ। ਹੂੰ। ਹਾਂ, ਮੇਰਾ ਤੂੰ ਹੀ ਖਰਾਬ ਕਰਿਆ ਪਿਆ।
ਆਹੋ, ਮੈਂ ਹੀ ਖਰਾਬ ਕਰਦੀ ਹਾਂ। ਹੁਣ ਸੁਣੇਗਾ ਮੈਂ ਕਹਿ ਕੀ ਰਹੀ ਹਾਂ?
ਬੋਲ ਬੋਲ।
ਮੈਂ ਤੈਨੂੰ ਐਂ ਕਹਿ ਰਹੀ ਹਾਂ ਵੀ ਆਪਣੇ ਕਿਸੇ ਪਿੰਡ ਦੇ ਬੰਦੇ ਤੋਂ ਨਾ ਆਕਾਸ਼ ਨੂੰ ਫੋਨ ਲਗਵਾ ਤੇ ਫੋਨ ਲਾ ਕੇ ਸਿਰਫ ਇੰਨੀ ਗੱਲ ਕਹਿਣੀ ਹੈ ਵੀ ਮਨਿੰਦਰ ਤੇ ਮਨਿੰਦਰ ਦੇ ਪਿਓ ਦੇ ਖਿਲਾਫ ਨਾ ਸਾਡੇ ਕੋਲ ਸਬੂਤ ਪਏ ਨੇ, ਠੀਕ ਹੈ, ਵੀ ਉਹ ਗਲਤ ਨੇ।
ਹੂੰ। ਹਾਂ। ਅੱਛਾ, ਜਿਹੜੇ ਬੰਦੇ ਨੂੰ ਮੈਂ ਕਹੂੰਗਾ ਵੀ ਮੈਂ ਆਕਾਸ਼ ਨਾਲ ਗੱਲ ਕਰ, ਉਹਨੂੰ ਕੀ ਕਹਿਣਾਗਾ ਏਦਾਂ ਵੀ ਅਹ ਮਨਿੰਦਰ ਤੇ ਮਨਿੰਦਰ ਦੇ ਡੈਡੀ ਦੇ ਸਾਡੇ ਕੋਲ ਸਬੂਤ ਪਏ ਆ।
ਹਾਂ, ਜੇ ਸਬੂਤ ਤੂੰ ਦੇਖਣਾ ਚਾਹੁੰਦਾ ਤਾਂ ਇਸ ਥਾਂ ਤੇ ਮਿਲ, ਉਹਨੂੰ ਪਾਰਕ 'ਚ ਬੁਲਾ ਲਈ।
ਹਾਂ। ਹੂੰ।
ਉਸ ਤੋਂ ਬਾਅਦ ਮੈਂ ਫਿਰ ਉਹਦੇ ਸਾਹਮਣੇ ਹੋ ਕੇ ਗੱਲ ਕਰ ਹੀ ਲਵਾਂਗੀ। ਇਹ ਆਪਣੀ ਸਕੀਮ ਤਾਂ ਸਕਸੈਸਫੁਲ ਮਿੰਟਾਂ 'ਚ ਹੋ ਜੂਗੀ।
ਐਂ ਕਰਨਾ ਪਊ ਕੰਮ ਯਾਰ।
ਆਬਵੀਅਸ ਜੀ ਗੱਲ ਹੈ, ਹੁਣ ਜੇ ਮੈਂ ਗੱਲ ਕਰਦੀ ਆ, ਉਹਨੂੰ ਮੇਰੀ ਆਵਾਜ਼ ਦੀ ਪਛਾਣ ਹੈ। ਮੈਂ ਤਾਂ ਗੱਲ ਕਰ ਨਹੀਂ ਸਕਦੀ, ਨਾ ਤੂੰ ਗੱਲ ਕਰ ਸਕਦਾ, ਕਿਉਂਕਿ ਉਹ ਰਗ ਰਗ ਤੋਂ ਵਾਕਿਫ ਆ ਵੀ ਬੋਲ ਕੌਣ ਰਿਹਾ।
ਹਾਂ।
ਜੇ ਆਪਾਂ ਕਿਸੇ ਪਿੰਡ ਦੇ ਬੰਦੇ ਤੋਂ ਫੋਨ ਲਾਵਾਂਗੇ, ਫਿਰ ਉਹਨੂੰ ਪਤਾ ਨਹੀਂ ਲੱਗੂਗਾ।
ਚੱਲ ਚੱਲ ਇੱਕ ਮੇਰਾ ਮਿੱਤਰ ਹੈਗਾ ਮਾਲਾ, ਉਹਨੂੰ ਕਹਿਣਾ ਮੈਂ ਗੱਲ ਕਰ ਮਾੜੀ ਜਿਹੀ ਆਕਾਸ਼ ਨਾਲ, ਫਿਰ ਕਰਦੇ ਆ ਇਹਦਾ ਕੀ ਬਣਦਾ।
ਠੀਕ ਹੈ, ਨਾਲੇ ਮੇਰਾ ਫੋਨ ਫੋਨ ਚੱਕ ਲਿਆ ਕਰ। ਆ ਬਾਹਰ ਬੂਰ ਜਿਹੜੇ ਕੰਮ ਗਿਆ ਨਾ, ਸਿੱਧਾ ਇੱਥੇ ਆ ਜਾ ਪਿੰਡ।
ਉਹ ਮੱਥੇ ਟੇਕਦਾ ਫਿਰਦਾ ਇਹਦੇ ਕੰਮ ਦਾ ਮਾਰਾ।
ਚੱਲ ਕੋਈ ਨਾ, ਆ ਜੀ ਤੂੰ।
ਠੀਕ ਆ, ਚੰਗਾ।
ਹਮ, ਨਾਲੇ ਕੰਮ ਕਰਦੀ ਮੇਰਾ।
ਕਰਦਾ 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 ਹੁਣੇ ਕੱਟ ਕੇ ਕਰਦਾ ਕਾਲ, ਮੋਲੇ ਮਾਲੇ ਨੂੰ ਲਾਉਣਾ ਫੋਨ।
ਠੀਕ ਹੈ।
ਓਕੇ।
ਇਹ ਪਤਾ ਨਹੀਂ ਆਡੀ ਇਹਨੇ ਮੇਰਾ ਲਹੂ ਪੀਤਾ ਹੋਇਆ। ਬਾਹਰ ਦੱਸ, ਪਤਾ ਨਹੀਂ ਇਹਨੂੰ ਇਹੋ ਜਿਹਾ ਕਿਹੜਾ ਕੰਮ ਪੈ ਜਾਂਦਾ। ਇਹ ਵੀ ਪੁੱਠੇ ਕੰਮਾਂ ਤੋਂ ਹਟਦਾ ਨਹੀਂ ਹੈਗਾ। ਵੀ ਲੈ ਦੱਸ, ਜਿਹੜਾ ਕੰਮ ਹੈਗਾ ਕਰਨ ਵਾਲਾ ਤੂੰ ਉਹ ਕਰ ਲਾ।
ਕੀ ਕਰੀਏ? ਨਹੀਂ
ਕੁਛ ਨਹੀਂ ਆ, ਖਬਰਾਂ ਹੀ ਦੇਖੀ ਜਾਂਦਾ ਸੀ।
ਅੱਛਾ, ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ।
ਮੈਂ ਕਹਿੰਦੀ ਸੀ ਜੇ ਆਪਾਂ ਕੱਲ ਸਰਗੁਣ ਦੇ ਸਕੂਲ ਜਾਏ ਅੱਗੇ।
ਕਿਉਂ?
ਉਹ ਚੱਜ ਨਾਲ ਪੜਾਉਂਦੇ ਨਹੀਂ ਹੈਗੇ, ਉਹਨੂੰ ਤਾਂ ਕੁਝ ਵੀ ਨਹੀਂ ਆ ਰਿਹਾ। ਜਿੰਨੇ ਵੀ ਟੈਸਟ ਆ ਸਾਰਿਆਂ ਚ ਨੰਬਰ ਘੱਟ ਆ ਉਹਦੇ, ਉਹ ਤਾਂ ਇੰਨੇ ਹੁਸ਼ਿਆਰ ਆ ਪੜਨ ਚ।
ਤੇ ਫਿਰ ਸਕੂਲ 'ਚ ਜਾਣ ਨਾਲ ਕੀ ਹੋ ਜਾਊਗਾ? ਜਵਾਕੜੀ ਨੂੰ ਸਮਝਾ, ਉਹਨੂੰ ਪੜ੍ਹਾ ਲਿਖਾ, ਘਰੇ ਤੂੰ ਵਿਹਲੀ ਹੁੰਨੀ ਆ। ਹੁਣ ਤਾਂ ਕੰਮ ਵਾਲੀ ਆ ਗਈ, ਉਹ ਕੰਮ ਕਾਰ ਕਰਦੀ ਆ, ਜਵਾਕ ਦਾ ਧਿਆਨ ਤਾਂ ਤੂੰ ਰੱਖ ਸਕਦੀ ਆ।
ਓਹੋ, ਮੈਂ ਰੱਖਦੀ ਆ ਜਵਾਕਾਂ ਦਾ ਵੀ ਧਿਆਨ, ਮੈਂ ਪੜਾਉਣੀ ਵੀ ਆ, ਪਰ ਜਿਹੜੇ ਅੱਗੇ ਨੈਕਸਟ ਚੈਪਟਰ ਹੁੰਦੇ ਨੇ ਉਹ ਤਾਂ ਸਕੂਲੋਂ ਹੀ ਸਮਝ ਕੇ ਆਊਗੀ ਇੱਕ ਵਾਰੀ ਤਾਂ ਫੇਰ ਹੀ ਬੱਚੇ ਨੂੰ ਸਮਝ ਆਉਂਦੀ ਆ।
ਹਾਂ ਹਾਂ
ਚਲ ਆਪਾਂ ਤਾਂ ਪੜ੍ਹਾ ਦਾਂਗੇ, ਤੇ ਫਿਰ ਮਾਸਟਰ ਕੀ ਕਰਦੇ ਨੇ?
ਹਾਂ। ਉਹ ਤੂੰ ਡਾਇਰੀ ਚੈੱਕ ਕਰਿਆ ਕਰ, ਜਿਹੜਾ ਹੋਮਵਰਕ ਹੁੰਦਾ ਉਹ ਕਰਵਾ ਦਿਆ ਕਰ, ਬਸ ਆਪਣਾ ਕੰਮ ਤਾਂ ਇਹੀ ਆ।
ਅੱਛਾ, ਤੇ ਜਿਹੜਾ ਕੁਛ ਉਹਨੂੰ ਸਮਝ ਹੀ ਨਾ ਆਇਆ ਫਿਰ ਉਹਦਾ ਕੀ ਫਾਇਦਾ ਉਹਨੂੰ ਪੈਸੇ ਫੂਕਣ ਦਾ ਸਕੂਲ 'ਚ?
ਤੇ ਸਕੂਲ ਦੇ ਵਿੱਚ ਜਿਹੜੇ ਹੋਰ ਬੱਚੇ ਆ, ਅੱਛਾ ਉਹ ਐਂ ਤੁਰੇ ਫਿਰਦੇ ਨੇ, ਉਹਨਾਂ ਦੇ ਘਰਦਿਆਂ ਨੇ ਕੰਪਲੇਂਟ ਨਹੀਂ ਕਰੀ ਹੋਣੀ ਤੇਰੇ ਹਿਸਾਬ ਨਾਲ?
ਤੁਸੀਂ ਮੇਰੀ ਗੱਲ ਕਿਉਂ ਨਹੀਂ ਸਮਝਦੇ? ਮੈਂ ਤੁਹਾਨੂੰ ਕੀ ਕਹਿਣਾ ਚਾਹੁੰਦੀ ਆ ਵੀ ਨਹੀਂ ਪੜ੍ਹਾ ਰਹੇ ਹੋ। ਮੈਂ ਪੁੱਛਿਆ ਸੀ ਸਰਗੁਣ ਨੂੰ, ਕਹਿੰਦੀ ਨਵੀਂ ਮੈਡਮ ਆਈ ਆ, ਉਹ ਸਾਨੂੰ ਪੜ੍ਹਾਉਂਦੀ ਨਹੀਂ ਹੈਗੀ, ਫੋਨ ਤੇ ਲੱਗੇ ਰਹਿੰਦੇ ਆ।
ਕੋਈ ਗੱਲ ਨਹੀਂ, ਜਾ ਆਵਾਂਗੇ, ਕੋਈ ਨਹੀਂ ਮੈਂ ਆਪੇ ਜਾ ਆਵਾਂਗਾ, ਤੂੰ ਉੱਥੇ ਨਾਲ ਜਾ ਕੇ ਕਰਨਾ।
ਮੈਂ ਤਾਂ ਐਂ ਸੋਚ ਰਹੀ ਸੀ ਜੇ ਆਪਾਂ ਇਹਨੂੰ ਸਕੂਲ ਕਿਤੇ ਹੋਰ ਲਾ ਦਈਏ ਵਧੀਆ ਚ, ਆਪਣੀ ਕੁੜੀ ਹੁਸ਼ਿਆਰ ਆ ਪੜ੍ਹਨ ਚ, ਨਾਲੇ ਇੱਥੇ ਤਾਂ ਕੁਛ ਵੀ ਨਹੀਂ ਕਰਨਾ, ਨਾ ਤਾਂ ਕੋਈ ਗੇਮਾਂ ਕਰਾਉਂਦੇ ਨਾ ਕਲਚਰ ਐਕਟੀਵਿਟੀ ਕਰਾਉਂਦੇ ਆ ਕੁਛ ਵੀ।
ਕਿਉਂ?
ਕਿਹਦੀ ਗੱਲ ਕਰਦੀ ਐ ਇਹ?
ਸਰਗੁਣ ਦੀ ਗੱਲ ਕਰਦੀ ਆ ਕਿ ਸਰਗੁਣ ਦਾ ਸਕੂਲ ਚੇਂਜ ਕਰ ਦਿੰਦੇ ਆ, ਕਿ ਉਹਦੀ ਮੈਡਮ ਨਹੀਂ ਪੜ੍ਹਾਉਂਦੀ, ਨਵੀਂ ਮੈਡਮ ਆਈ ਆ।
ਲੈ ਦੱਸ ਨੀ, ਕੁੜੀਆਂ ਨੂੰ ਪੜ੍ਹਾ ਕੇ ਕੀ ਲੈਣਾ ਹੈਗਾ? ਲੈ ਹੁਣ ਤੂੰ ਕੀ ਕਹਿਣੀ ਆ ਵੀ ਮੈਂ ਸ਼ਹਿਰ 'ਚ ਪੜਨ ਲਾ ਦਿਆਂ?
ਮੰਮੀ ਫਿਰ ਕੀ ਹੁੰਦਾ ਜੇ ਸ਼ਹਿਰ ਚ ਪੜ੍ਹਨ ਲਾ ਦਾਂਗੇ ਤਾਂ?
ਤੈਨੂੰ ਪਤਾ ਅੱਜ ਕੱਲ ਬੇੜਾ ਵਕਤ ਕਿਹਾ ਜਿਹਾ, ਕੁੜੀਆਂ ਕਿਤੇ ਬਾਹਰ ਤੋਰਨ ਵਾਲੀਆਂ ਹੈਗੀਆਂ ਨੇ? ਮਾਹੌਲ ਵੀ ਦੇਖੀਦਾ ਹੁੰਦਾ ਹੈਗਾ, ਇੱਥੇ ਆਪਣੇ ਨਿਗਾਹ ਸਾਨੀ ਹੈ ਬਾਈ ਪਿੰਡ 'ਚ ਤਾਂ।
ਮੰਮੀ ਹੋਰ ਕੁੜੀਆਂ ਨਹੀਂ ਪੜ੍ਹਦੀਆਂ? ਆਪਣੀ ਕੁੜੀ ਲੈ ਦੀ ਹੋਊਗੀ।
ਮੇਰੀ ਗੱਲ ਸੁਣ ਲੈ, ਮੈਨੂੰ ਹੋਰ ਕੁੜੀਆਂ ਦਾ ਨਾ ਠੇਕਾ ਨਹੀਂ ਲਿਆ, ਨਾਲੇ ਮੈਨੂੰ ਬਾਹਲੀ ਲੋਕਾਂ ਦੀ ਉਦਾਹਰਨਾਂ ਨਾ ਦਿਆ ਕਰ।
ਉਹ ਬਾਕੀ ਹੈਗੀ ਜਵਾਕੜੀ ਆ ਉਹ, ਉਹਨੂੰ ਕੀ ਸੂਝ, ਆਪਾਂ ਬਾਹਰ ਜਾਊਗੀ, ਕੀ ਕੀ ਚਲਾਉਣੇ ਪੜਨ ਵਾਸਤੇ?
ਹਾਂ
ਬਠਿੰਡੇ ਲਾ ਦਿੰਦੇ ਆ ਸਕੂਲ ਚ ਪੜ੍ਹਨ ਵਾਸਤੇ।
ਲੈ ਦੇਖ ਲਾ, ਬੂ ਮੈਂ ਮਰ ਜਾ, ਏਡੇ ਰਸ਼ 'ਚ ਮੈਂ ਤਾਂ ਭਾਈ ਉਹੀ ਨੀ ਤੁਰਦੀ।
ਕਮਾਲ ਹੈ ਦੱਸ।
ਤੈਨੂੰ ਪਤਾ ਬਠਿੰਡੇ 'ਚ ਕਿੰਨੀਆਂ ਕਿੰਨੀਆਂ ਗੱਡੀਆਂ ਮੋਟਰਾਂ ਨੇਗੀਆਂ? ਹਾਂ, ਕਿੰਨੇ ਐਕਸੀਡੈਂਟ ਹੁੰਦੇ ਹੈਗੇ ਨਾ, ਮੈਂ
ਮੰਮੀ ਇੱਥੇ
ਬਾਕੀ ਨਾਲੇ ਨਾ ਆਪਣੇ ਜਿਹੜਾ ਪਿੰਡ ਦਾ ਮਾਹੌਲ ਆ ਉਹ ਹੋਰ ਹੈ, ਸ਼ਹਿਰ ਦਾ ਮਾਹੌਲ ਹੋਰ ਹੈ।
ਨਹੀਂ ਜਵਾਕਾਂ ਨੂੰ ਬਾਹਰ ਤੋਰਦੀ।
ਜਵਾਕ ਨੂੰ ਨਾ ਐ ਮਤਲਬ ਕਿ ਸ਼ਹਿਰ ਦੇ ਵਿੱਚ ਜਾ ਕੇ ਰਹਿਣਾ, ਲੋਕਾਂ ਜਿਹੜੇ ਜਵਾਕ ਹੋਣਗੇ ਉਹਨਾਂ ਦਾ ਰਹਿਣ ਸੇਵਾ ਹੋਰ ਆ, ਆਪਣਾ ਹੋਰ ਹੈ, ਐਡਜਸਟ ਕਰਨਾ ਔਖਾ ਹੋ ਜਾਂਦਾ।
ਹਾਂ,
ਮੈਨੂੰ ਪਤਾ ਹੀ ਹੈ ਜਵਾਕਾਂ ਦੇ ਫਿਊਚਰ ਦਾ ਕਿਵੇਂ ਬਣਾਉਣਾ ਕਿਵੇਂ ਨਹੀਂ, ਤੈਨੂੰ ਕੋਈ ਜ਼ਿਆਦਾ ਨਹੀਂ ਪਤਾ, ਠੀਕ ਹੈ।
ਇੱਥੇ ਜੋ ਚੱਜ ਨਾਲ ਪੜ੍ਹਾਉਂਦੇ ਨਹੀਂ ਹੈਗੇ।
ਮੈਂ ਤਾਂ ਉਹਦਾ ਮੁੰਡਾ ਕਦੇ ਸ਼ਹਿਰ 'ਚ ਪੜਨ ਲਾਇਆ ਨਹੀਂ ਸੀ, ਮੈਂ ਵੀ ਤਾਂ ਪਿੰਡ 'ਚ ਹੀ ਪੜਾਇਆ ਹੈਗਾ।
ਅਸੀਂ ਵੀ ਮੰਮੀ ਆਈ ਪੜ੍ਹ ਗਏ, ਪਰ ਗੱਲ ਤਾਂ ਐ ਨਾ
ਹਾਂ ਬਸ ਫਿਰ ਜਿਵੇਂ ਤੁਸੀਂ ਪੜ੍ਹ ਗਏ ਨਾ, ਉਵੇਂ ਤੇਰੀ ਧੀ ਵੀ ਪੜ੍ਹ ਜੂ, ਬੜਾ ਫਿਕਰ ਨਾ ਕਰਿਆ ਕਰ।
ਮੰਮੀ, ਉਦੋਂ ਜ਼ਮਾਨਾ ਹੋਰ ਸੀ, ਹੁਣ ਜ਼ਮਾਨਾ ਹੋਰ ਆ।
ਹਾਂ ਨਹੀਂ ਤਾਂ ਮੈਂ ਤੈਨੂੰ ਤਾਂ ਹੀ ਕਹਿਣੀ ਆ ਵੀ ਪਹਿਲਾਂ ਭਲੇ ਵੇਲੇ ਸੀ, ਹੁਣ ਤਾਂ ਜ਼ਮਾਨੇ ਨੂੰ ਅੱਗ ਲੱਗੀ ਪਈ ਐ, ਤੂੰ ਕੀ
ਬਸ
ਬਾਕੀ ਨਾਲੇ ਮੇਰੀ ਗੱਲ ਸੁਣ, ਪਹਿਲਾਂ ਹੁੰਦੇ ਸੀਗੇ ਟੀਚਰ, ਠੀਕ ਹੈ, ਜਿਹੜੇ ਸਰਕਾਰੀ ਸਕੂਲਾਂ ਦੇ ਟੀਚਰ ਹੁੰਦੇ ਸੀਗੇ, ਆਉਂਦੇ ਬਾਅਦ ਸੀਗੇ, ਪਹਿਲਾਂ ਛੁੱਟੀ ਲੈ ਕੇ ਜਾ ਵੜਦੇ ਸੀ, ਜਵਾਕ ਉੱਥੇ ਆਪ ਹੀ ਪੜ੍ਹੀ ਜਾਂਦੇ ਹੁੰਦੇ ਸੀ।
ਗੱਲਾਂ ਕਰਦੀ ਐ? ਹਾਂ,
ਉਹ ਵੀ ਤਾਂ ਜਵਾਕ ਸੀ ਜਿਹੜੇ ਪੜ੍ਹ ਪੜ੍ਹ ਗਏ ਉਸ ਟਾਈਮਾਂ ਤੇ, ਕਦੇ ਕੋਈ ਕਿਸੇ ਕੰਮ ਜਾ ਵੜਦਾ ਸੀ, ਕਦੇ ਕੋਈ ਕਿਸੇ ਕੰਮ ਜਾ ਵੜਦਾ ਸੀ।
ਹੁਣ ਕੰਪੀਟੀਸ਼ਨ ਕਿੰਨਾ ਹੋਇਆ ਪਿਆ ਬੱਚਿਆਂ ਦਾ।
ਪਰ ਹੁਣ ਤਾਂ ਫਿਰ ਤੂੰ ਐਂ ਵੀ ਦੇਖ, ਟੀਚਰ ਟੀਚਰ ਵੀ ਪੜ੍ਹੇ ਤੋਂ ਪੜ੍ਹਿਆ ਹੁੰਦਾ।
ਮੇਰੀ ਗੱਲ ਸੁਣ ਪੁੱਤ, ਜਿਹੜੇ ਸਰਕਾ- ਸਰਕਾਰੀ ਸਕੂਲਾਂ 'ਚ ਮਾਸਟਰ ਮਾਸਟਰਨੀਆਂ ਹੁੰਦੇ ਆ ਨਾ, ਨਾਲੇ ਤਾਂ ਦੇਖ ਸਾਰੇ ਐਮਏ ਬੀਐਡ ਹੁੰਦੇ, ਜਿਹੜੇ ਪ੍ਰਾਈਵੇਟ ਆ ਸਕੂਲ ਵਾਲੇ ਹੁੰਦੇ ਉਹ ਤਾਂ ਘੱਟ ਪੜ੍ਹੇ ਲਿਖੇ ਵੀ ਰੱਖ ਲੈਂਦੇ ਹੈਗੇ।
ਹੂੰ ਤੇ ਮੇਰੇ ਵਾਲਾ ਮਾਸਟਰ ਦਾ ਦੇਖ ਲੈ ਵੀ ਉਹ ਕਿੰਨਾ ਕੁੱਟਦਾ ਹੁੰਦਾ ਸੀਗਾ, ਕੁੱਟ-ਕੁੱਟ ਕੇ ਸਾਰੇ ਜਵਾਕ ਪੜ੍ਹਾਏ ਆ ਉਹਨੇ।
ਹਾਂ ਹਾਂ, ਉਹੀ ਤਾਂ ਹੈ ਪੁੱਤ। ਨਾਲੇ ਹੁਣ ਨਾ ਸਰਕਾਰੀ ਸਕੂਲਾਂ ਦਾ ਪਹਿਲਾਂ ਵਾਲਾ ਮਾਹੌਲ ਨਹੀਂ ਰਿਹਾ, ਹੁਣ ਤਾਂ ਅੰਗਰੇਜ਼ੀ ਸਕੂਲਾਂ ਤੋਂ ਕਿਤੇ ਮੂਹਰੇ ਨੇ ਸਰਕਾਰੀ ਸਕੂਲ।
ਹੂੰ।
ਫਿਰ ਮੁੰਡਾ ਵੀ ਉੱਥੇ ਪੜਨ ਲਾਵਾਂਗੇ ਆਪਾਂ।
ਉਹ ਤਾਂ ਅਸੀਂ ਦੇਖਾਂਗੇ, ਹੁਣ ਤੇਰੀਆਂ ਮੰਨਾਂਗੇ।
ਉਹ ਮੁੰਡੇ ਦਾ ਤਾਂ ਹਜੇ ਦੋ ਸਾਲ ਕੋਈ ਉਹ ਨਹੀਂ ਹੈਗਾ, ਜਦੋਂ ਦੋ ਸਾਲਾਂ ਦਾ ਹੋਊਗਾ ਉਦੋਂ ਬਾਅਦ ਦੇਖਾਂਗੇ ਆਪਾਂ।
ਹਾਂ
ਤੂੰ ਗੱਲ ਸੁਣ, ਜਿੱਥੇ ਉਹ ਲੱਗੀ ਵੀ ਹੈ ਨਾ ਉੱਥੇ ਹੁਣ ਵਧੀਆ, ਉਹ ਦੇਖਦਾ ਲੈ ਕਿੰਨਾ ਵਧੀਆ ਸਕੂਲ ਦਾ ਗਰਾਊਂਡ ਬਣ ਗਿਆ ਆਪਣੇ ਦਾ ਹੈ, ਤੇ ਸਾਰਾ ਕੁਝ ਉੱਥੇ ਹੈਗਾ ਗਾ।
ਉਹੀ ਹਾਂ, ਇਹਦਾ ਦਿਮਾਗ ਖਰਾਬ ਹੋਇਆ ਪਿਆ ਪੁੱਤ। ਹਾਂ
ਫਿਰ ਕੀ ਹੁੰਦਾ ਜੀ, ਮੇਰੀ ਗੱਲ ਸੁਣੋ, ਜੇ ਵਧੀਆ ਸਕੂਲ 'ਚ ਪੜੂਗੀ, ਨਾਲੇ ਹੁਸ਼ਿਆਰ ਵੀ ਆ, ਤੇ ਕੱਲ ਨੂੰ ਕੋਈ ਵਧੀਆ ਜੌਬ ਤੇ ਲੱਗ ਜੂਗੀ, ਕੱਲ ਨੂੰ ਇਹਦਾ ਫਿਊਚਰ।
ਜੌਬ ਤੇ ਤਾਂ ਤੂੰ ਗਾਂ ਨੀ, ਮੈਂ ਕਿਹੜੀਆਂ ਜੱਜ ਨਾ ਲਾ ਲਈ ਇਹਨੂੰ। ਤੂੰ ਬ- ਜਦੋਂ ਮਟਿਆਰ ਹੋ ਗਈ, ਵਿਆਹ ਕੇ ਆਪਦੇ ਘਰੇ ਤੋਰਨ ਦੀ ਗੱਲ ਕਰ, ਲਾਊ ਇਹ ਜੌਬ
ਤੂੰ ਐਂ ਦੇਖ
ਕਿਉਂ ਮੰਮੀ, ਜੱਜ ਕਿਉਂ ਨਹੀਂ ਲੱਗ ਸਕਦੀ?
ਤੇ। ਹਾਂ
ਜੱਜ ਵੀ ਲੱਗ ਸਕਦੀ ਆ।
ਉਹ ਯਾਰ, ਉਹ ਤਾਂ ਉਹਦੀ ਕਿਸਮਤ, ਉਹ ਬੇਬੇ ਉਹ ਤਾਂ ਉਹਦੀ ਕਿਸਮਤ ਆ, ਉਹਨੇ ਕੀ ਔਗੜਨਾ ਅੱਗੇ ਜਾ ਕੇ ਕੀ ਨਹੀਂ।
ਹਾਂ, ਤੇਰੇ ਕਹਿਣ ਨਾਲ ਹੀ ਲੱਗ ਜੂ। ਹਾਂ
ਤੂੰ ਮੇਰੀ ਗੱਲ ਸੁਣ, ਆਪਣੇ
ਭਾਂਦੀ ਉਹਦੀ ਕਿਸਮਤ ਆ, ਪਰ ਜੇ ਆਪਾਂ ਧਿਆਨ ਦੇਵਾਂਗੇ ਉਹਦੀ ਪੜ੍ਹਾਈ ਤੇ ਜਾਂ ਉਹਦੇ ਫਿਊਚਰ ਤੇ ਧਿਆਨ ਦੇਵਾਂਗੇ ਤਾਂ ਬਹੁਤ ਕੁਝ ਕਰ ਸਕਦੀ ਹੈ। ਮਾਂ ਪਿਓ ਦੇ ਹੱਥ 'ਚ ਹੀ ਹੁੰਦਾ।
ਹੱਥ 'ਚ ਤਾਂ ਹੁੰਦਾ, ਤੂੰ ਮੇਰੀ ਗੱਲ ਕਿਉਂ ਨਹੀਂ ਸਮਝ? ਜਿਹੜੀ ਗੱਲ ਮੈਂ ਤੈਨੂੰ ਸਮਝਾਉਣੀ ਚਾਹ ਰਿਹਾ, ਮੈਂ ਤੈਨੂੰ ਐਂ ਕਹਿਣਾਗਾ ਵੀ ਜੇ ਆਪਣੇ ਜਵਾਕ ਸਰਕਾਰੀ ਸਕੂਲ ਦੇ ਵਿੱਚ ਜਾਂਦੇ ਆ ਤਾਂ ਆਪਣੇ ਤੋਂ ਜਿਹੜੇ ਨੀਵੇਂ ਨੇ ਉਹ ਐਂ ਸੋਚਦੇ ਆ ਵੀ ਸਰਦਾਰਾਂ ਦੇ ਜਵਾਕ ਵੀ ਇੱਥੇ ਹੀ ਪੜ੍ਹਦੇ ਨੇ, ਆਪਾਂ ਉਹਨਾਂ ਨੂੰ ਲਾ ਦਿੰਦੇ ਆ, ਨਾਲੇ ਉਹਨਾਂ ਦਾ ਖਰਚਾ ਨਹੀਂ ਖੜਾ ਹੁੰਦਾ।
ਹਾਂ,
ਬਹੁਤ ਜਣਿਆਂ ਦਾ ਸੁੱਖ ਦੇਖ ਕੇ ਚੱਲਣਾ ਪੈਂਦਾ, ਜਵਾਕਾਂ ਨੇ ਤਾਂ ਪੜ੍ਹ ਹੀ ਜਾਣਾ, ਤੇ ਆਪਣੇ ਲਈ ਨਾ ਪੜ੍ਹਨੇ ਕੋਈ ਗੱਲ ਨਹੀਂ, ਆਪਾਂ ਕਿਤੇ ਵਿਆਹ ਕਰ ਦਿਆਂਗੇ ਉਹਨਾਂ ਦਾ।
ਉਹੀ ਤਾਂ ਹੈ ਪੁੱਤ।
ਲੈ ਦੱਸ, ਵਿਆਹ ਕਰ ਦੋ, ਹੁਣੀ ਕਰ ਦੋਗੇ ਵਿਆਹ ਤੁਸੀਂ?
ਮੇਰੀ ਗੱਲ ਸੁਣ
ਕੰਮ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ?
ਓਹੋ, ਜਦ ਘਰ ਦਾ ਕੰਮ ਸਿਖਾ ਕੇ ਫਿਰ ਕਰ ਦਿਆਂਗੇ ਵਿਆਹ। ਹੁਣੀ ਤਾਂ ਕੋਈ ਕੋਈ ਮੇਰਾ ਦਿਮਾਗ 'ਚ ਫਰਕ ਆ ਵੀ ਹੁਣੀ ਕਰ ਦੂੰਗਾ ਵਿਆਹ?
ਨਾ ਅੱਛਾ, ਕੁੜੀਆਂ ਨੇ ਇਕੱਲੀਆਂ ਘਰ ਦੇ ਕੰਮ ਵਾਸਤੇ ਹੀ ਨੇ ਹੈ? ਅੱਛਾ, ਉਹ ਬਾਹਰਲਾ ਕੰਮ ਨਹੀਂ ਕਰ ਸਕਦੀਆਂ, ਕੋਈ ਜੌਬ ਨਹੀਂ ਕਰ ਸਕਦੀਆਂ, ਆਪਦੇ ਪੈਰਾਂ ਤੇ ਸਟੈਂਡ ਨਹੀਂ ਹੋ ਸਕਦੀਆਂ?
ਖੇਤੀ ਤਾਂ ਨਹੀਂ ਕਰ ਸਕਦੀ ਨਾ।
ਲੈ ਕਿਉਂ, ਅੱਜ ਕੱਲ ਤਾਂ ਕੁੜੀਆਂ ਸਾਰਾ ਕੁਝ ਹੀ ਕਰੀ ਜਾਂਦੀਆਂ ਨੇ।
ਨੀ ਕੁੜੀਏ, ਮੇਰੀ ਗੱਲ ਸੁਣ, ਤੂੰ ਨਾ ਬਾਹਲੀ ਸਿਆਣੀ ਨਾ ਬਣ। ਇਹਨੂੰ ਐਂਗਾ ਵੀ ਮੇਰੇ ਫੈਸਲੇ ਸਾਰੇ ਸਹੀ ਹੁੰਦੇ ਆ। ਪਹਿਲਾਂ ਦੇਖ ਲੈ, ਮੈਂ ਇਹਨੂੰ ਨਾਲੇ ਕਿਹਾ, ਮੈਂ ਕਿਹਾ ਵੀ ਨੌਕਰ ਨਹੀਂ ਆਪਾਂ ਕੀ ਕਰਨੀ ਹੈ। ਦੇਖ ਲੈ, ਕਹਿੰਦੀ ਨਾ ਜੀ ਇਹ ਤਾਂ ਮ- ਵਿਚਾਰੀ ਆਏ ਹੈਗੀ, ਇਹ ਤਾਂ ਘਰੋਂ ਔਖੇ ਜੇ ਆ। ਉਹ ਉਹ ਤੜਕੇ ਦੀ ਨਿਕਲੀ ਆ, ਖਾਨੀ ਕਿਹਦੇ ਗਈ ਹੈ, ਨਾਲੇ ਦੱਸ ਕੇ ਨਹੀਂ ਗਈ ਹੈਗੀ ਹੈ। ਮੈਨੂੰ ਤਾਂ ਲੱਗਦਾ ਉਹ ਅੰਦਰੋਂ ਅੰਦਰੀ ਪਿੰਡ 'ਚ ਕਿਸੇ ਦੇ ਘਰੇ ਹੋਰ ਕੰਮ ਭਾਲਦੀ ਫਿਰਦੀ ਹੈਗੀ।
ਉਹ ਨਹੀਂ ਨਹੀਂ ਮੰਮੀ, ਉਹ ਮੈਨੂੰ ਦੱਸ ਕੇ ਗਈ ਆ, ਆਪਦੇ ਪਿੰਡ ਗਈ ਹੋਈ ਆ, ਉਹਦਾ ਰੌਲਾ ਜਿਹਾ ਪੈ ਗਿਆ ਥੋੜਾ ਜਿਹਾ, ਉਹਦੇ ਘਰ ਵਾਲੇ ਨੇ ਉਹਦੇ ਜਵਾਕਾਂ ਨੂੰ ਕੁੱਟਿਆ ਤੇ ਉਹ ਆਪਦੇ ਜਵਾਕ ਲੈਣ ਗਈ ਹੋਈ ਆ।
ਹਾਂ, ਪੱਤੇਬਾਜ਼ ਹੈ ਉਹ। ਲੈ ਦੱਸ, ਹੁਣ ਉਹਦੇ ਜਵਾਕਾਂ ਨੂੰ ਵੀ ਇੱਥੇ ਲੈ ਕੇ ਆਊਗੀ?
ਫਿਰ ਕੀ ਹੁੰਦਾ ਮੰਮੀ, ਉਹਦੇ ਜਵਾਕ ਵਿਚਾਰੇ ਉੱਥੇ ਵੀ ਤਾਂ ਔਖੇ ਹੀ ਆ, ਜੇ ਇੱਥੇ ਪਾਲ ਲੂਗੀ।
ਮੇਰੀ ਗੱਲ ਸੁਣ ਲੈ, ਮੈਨੂੰ ਉਹਦੀ ਚਾਲ ਲੱਗਦੀ ਐ। ਅੱਜ ਦੇਖ ਜਵਾਕਾਂ ਦਾ ਬਹਾਨਾ ਲੈ ਕੇ ਵਾਗੀ, ਜਵਾਕਾਂ ਨੂੰ ਲਿਆਊ, ਕੱਲ ਨੂੰ ਉਹਦੇ ਬੰਦੇ ਨੂੰ ਵੀ ਲੈ ਕੇ ਆਊ।
ਉਹ ਨਹੀਂ ਮੰਮੀ, ਬੰਦੇ ਨੂੰ ਕਿਉਂ ਲੈ ਕੇ ਉਹ?
ਹਾਂ, ਮੈਨੂੰ ਤਾਂ ਚਾਰ ਸੌ ਵੀਹ ਲੱਗਦੀ ਐ ਤੀਵੀਂ।
ਨਹੀਂ ਤਾਂ ਤੂੰ ਪੁੱਛ ਪਛ ਤਾਂ ਲਿਆ ਕਰ ਕਿਸੇ ਤੋਂ ਕੁਛ ਨਾ ਕੁਛ, ਤੂੰ ਆਪਦੇ ਮਾਰੀ ਕਿਉਂ ਚੱਲਣ ਲੱਗ ਗਈ ਹੁਣ?
ਮੇਰੀ ਗੱਲ ਸੁਣੋ ਜੀ, ਮੈਂ ਤੈਨੂੰ ਇੱਕ ਵਾਰੀ ਊਂ ਕਹਿ ਤਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੂੰ ਗੱਲ ਕਰਿਆ ਹਨਾ, ਵੀ ਜੇ ਕੋਈ ਤੈਨੂੰ ਗੱਲ ਵਿਗੜਦੀ ਸੀ ਹਨਾ, ਤਾਂ ਆਪਦੇ ਜਵਾਕਾਂ ਨੂੰ ਇੱਕ ਵਾਰੀ ਨਾਲ ਲਿਆਈ, ਆਪਾਂ ਵੇਖ ਲਾਂਗੇ, ਕੋਈ ਗੱਲ ਨਹੀਂ।
ਹਾਂ।
ਪੁੱਤ ਮੇਰੀ ਗੱਲ ਸੁਣ, ਫਿਰ ਇਹਦਾ ਇਹ ਨਹੀਂ ਸੀ ਹੱਕ ਬਣਦਾ ਵੀ ਭਾਈ ਜੇ ਤੂੰ ਜਾਣਾ ਤਾਂ ਮਾਂ ਨਾਲ ਗੱਲ ਕਰ ਹੈ? ਫਿਰ ਇਹਨੇ ਮੈਨੂੰ ਵੀ ਨਹੀਂ ਦੱਸਿਆ ਵੀ ਮਾਂ ਉਹ ਵਗ ਗਈ।
ਉਹਨੂੰ ਕਾਹਲੀ ਸੀ ਮੰਮੀ, ਉਹਨੂੰ ਫੋਨ ਆਈ ਜਾਂਦਾ।
ਹਾਂ, ਐਡੀ ਵੀ ਕੀ ਕਾਹਲੀ ਸੀ ਫਿਰ? ਮੈਨੂੰ ਤਾਂ ਪੁੱਛ ਸਕਦਾ, ਜਿਹੜੇ ਤੈਨੂੰ ਦੱਸ ਕੇ ਗਈ ਉਹੀ ਗੱਲ ਮੈਨੂੰ ਕਹਿ ਦਿੰਦੀ।
ਹਾਂ।
ਚੱਲ ਕੋਈ ਗੱਲ ਨਹੀਂ, ਜਿਹੜਾ ਕੁਛ ਹੋ ਗਿਆ ਹੁਣ ਤਾਂ ਹੋ ਗਿਆ, ਵਗ ਜਾਂਦੇ ਉੱਧਰ। ਜਦੋਂ ਆ ਗਈ ਉਦੋਂ ਆਈ ਤੋਂ ਕਰ ਲਾਂਗੇ ਗੱਲ ਉਹਨਾਂ ਨਾਲ ਆਪਾਂ।
ਆਈ ਤੋਂ ਕਿਹੜਾ ਉਹਨੇ ਸੱਚ ਦੱਸਣਾ।
ਨਾਲੇ ਐ ਮੰਮੀ ਮੇਰੀ ਗੱਲ ਸੁਣੋ, ਜੇ ਜਵਾਕਾਂ ਨੂੰ ਨਾਲ ਲਿਆਈ ਲਈ ਵੀ ਆਈ, ਆਪਣੇ ਵੀ ਜਵਾਕਾਂ ਨਾਲ ਖੇਡ ਲਿਆ ਕਰਨਗੇ, ਨਾਲੇ ਉਹਨਾਂ ਦਾ ਜੀ ਲੱਗਿਆ ਰਹੂ ਨਾ ਆਪਣੇ ਜਵਾਕਾਂ ਦਾ ਜੀ ਲੱਗ।
ਹਾਂ, ਲੋਕਾਂ ਦੀ ਕਬੀਲਦਾਰੀ ਸਾਂਭੀ ਜਾਈਏ ਆਪਾਂ। ਹਾਂ, ਉਹਨਾਂ ਨੂੰ ਪਾਲ ਦਿਆਂਗੇ ਜਵਾਕਾਂ ਨੂੰ, ਸ਼ਰਮ ਦਾ ਹੀ ਤੋੜ ਹੈਗਾ।
ਚਲ ਕੋਈ ਨਾ, ਤੁਸੀਂ ਆਏ ਨਾਲ ਗੱਲ ਕਰ ਲਿਓ, ਨਾਲੇ ਮਾੜਾ ਗੌਰ ਕਰਿਓ ਸਰਗੁਣ ਵਾਲੀ ਗੱਲ ਤੇ, ਫਿਰ ਵੀ ਆਪਣੀ ਕੁੜੀ ਆ, ਮੈਂ ਚਾਹੁੰਦੀ ਆ ਵਧੀਆ ਪੜ੍ਹੇ ਉਹ।
ਚੱਲ ਕੋਈ ਨਹੀਂ, ਮੈਂ ਪਹਿਲਾਂ ਸਕੂਲ 'ਚ ਗੱਲ ਕਰਕੇ ਆਉਂਗਾ, ਜਾ ਕੇ ਦੇਖਦਾ ਕੀ ਸਿਸਟਮ ਆ, ਠੀਕ ਹੈ? ਤੇ ਉਹ ਜਿਹੜੀ ਮੈਡਮ ਆ ਉਹਦਾ ਮੈਨੂੰ ਨਾਂ ਪੁੱਛ ਕੇ ਦੱਸ ਜਵਾਕ ਦੇ ਤੋਂ ਕੀ ਹੈ।
ਠੀਕ ਹੈ।
ਤੇ ਚਾਹ ਦੀ ਘੁੱਟ ਬਣਾ ਲਾ ਨਾਲੇ। ਮੇਰੀ ਗੱਲ ਸੁਣ ਲੈ, ਐਵੇਂ ਇਹਦੇ ਮਗਰ ਲੱਗ ਜਿਆ ਕਰ, ਇਹ ਤਾਂ ਕੱਲ ਨੂੰ ਤੈਨੂੰ ਕੁਛ ਹੋਰ ਕਹੂਗੀ।
ਚੱਲ ਜਵਾਕ ਵੀ ਤਾਂ ਪੜ੍ਹਾਉਣੀ ਹੈ ਬੇਬੇ।
ਹਾਂ, ਫਿਰ ਪੜਾਉਣੀ ਇੱਥੇ ਕਿਹੜਾ ਪੜ੍ਹਾਈ ਨਹੀਂ ਹੁੰਦੀ? ਗੱਲਾਂ ਤਾਂ ਦੇਖ ਲੈ ਅਗੇ, ਜੇ ਚੰਗੇ ਸਕੂਲ ਚ ਪੜੂ ਲਿਖੂ, ਆਪਾਂ ਉਹਦਾ ਧਿਆਨ ਰੱਖਾਂਗੇ, ਉਹਦਾ ਫਿਊਚਰ ਬਣ ਜੂ। ਇਹਨੂੰ ਐਂ ਕਹਿਣਾ ਸੀ ਵੀ ਤੇਰੀ ਮਾਂ ਤੇਰੇ ਪਿਓ ਦਾ ਧਿਆਨ ਰੱਖ ਲੈਂਦੀ, ਉਹਦਾ ਫਿਊਚਰ ਤਾਂ ਨਾ ਜੇਲਾਂ ਚ ਗਲਦਾ।
ਚੱਲ ਚੱਲ ਬੇਬੇ, ਆਪਾਂ ਕਾਹਨੂੰ ਅਗਲੇ ਦੀਆਂ ਅਗਲੀਆਂ ਪਿਛਲੀਆਂ ਤੋੜਨੀਆਂ।
ਹਾਂ, ਅਗਲੀਆਂ ਪਿਛਲੀਆਂ ਨਹੀਂ ਭਾਈ, ਆਪਾਂ ਨੂੰ ਤਾਂ ਗੁੱਸਾ ਲੱਗਦਾ ਹੀ ਆ ਗੱਲਾਂ ਤੇ।
ਹਾਂ, ਫਿਰ ਉਹ ਤਾਂ ਗੱਲ ਹੈ ਕਿ ਹੁਣ ਮੈਂ ਤੈਨੂੰ ਐਂ ਕਹਿਣਾ ਵੀ ਇੱਕ ਕੋਈ ਗੱਲ ਨਹੀਂ, ਜਾ ਕੇ ਦੇਖ ਲੈਣੇ ਆ।
ਹਾਂ
ਉਹ ਕਹਿੰਦੀ ਵੀ ਉਹਦੀ ਮੈਡਮ ਨਹੀਂ ਪੜਾਉਂਦੀ, ਗੱਲਬਾਤ ਕਰ ਲੈਣੇ ਵੀ ਕਿਹੜੀ ਗੱਲ ਤੋਂ ਨਹੀਂ ਪੜਾਉਂਦੀ। ਜੇ ਨਾ ਪੜਾਉਂਦੀ ਬਸ ਸਕੂਲ ਬਦਲਦਾ ਹੀ, ਗੱਲ ਤਾਂ ਠੀਕ ਹੈ ਫਿਰ ਉਹਦੀ ਵੀ।
ਹਾਂ, ਬਸ ਸਕੂਲ ਬਦਲੀ ਆ ਜਵਾਕ ਤੈਨੂੰ ਪਤਾ ਫਿਰ ਸੈੱਟ ਨਹੀਂ ਆਉਂਦਾ ਹੁੰਦਾ, ਕਦੇ ਕਿਤੇ ਸਕੂਲ ਬਦਲ ਲਓ, ਕਦੇ ਕਿਤੇ। ਜਵਾਕ ਦਾ ਨਾ ਤਾਂ ਜ- ਜੋ ਉਹਨਾਂ ਨੂੰ ਮਾਸਟਰਾਂ ਦੀ ਸਮਝ ਲੱਗੇ ਜਦੋਂ ਸਕੂਲ ਬਦਲ ਦਿੰਦੇ ਆ, ਨਾ ਜਵਾਕਾਂ ਚ ਰਚ ਮਿਚ ਦੇ ਸਕਦੇ ਆ ਫਿਰ ਉਹ।
ਹਮ। ਇਹ ਤਾਂ ਗੱਲ ਹੈਗੀ ਆ ਨਾ,
ਹਾਂ, ਜਵਾਕ ਦਾ ਮਨ ਉਖੜ ਜਾਂਦਾ ਹੁੰਦਾ। ਤੈਨੂੰ ਇਹਨਾਂ ਗੱਲਾਂ ਦਾ ਕੀ ਪਤਾ ਹੈਗਾ?
ਵਾਰੀ ਵਾਰੀ ਦੋਸਤ ਨਾ ਮਾਰਨੇ। ਚੱਲ ਮੈਂ ਕੋਈ ਨਹੀਂ ਕਰਦਾ ਗੱਲ ਜਿਵੇਂ ਲੋਟ ਲੱਗਿਆ ਹੈ।
ਹਾਂ ਹਾਂ
ਤਾਂ ਮੈਂ ਬਣਾ ਲਿਆਵਾਂ ਚਾਹ ਫੜ ਕੇ, ਤੁਸੀਂ ਬਣਾ ਲਈ।
ਹਾਂ, ਚੰਗਾ ਆ। ਹੁਣ ਤੀਜੇ ਦਿਨ ਮੈਂ ਤਾਂ ਨਵੀਂ ਬਿਪਤਾ ਖੜੀ ਕਰ ਦਿੰਦੇ, ਇੱਕ ਟੈਨਸ਼ਨ ਚੋਂ ਨਿਕਲਦੇ ਇੱਕ ਹੋਰ ਖੜੀ ਕਰ ਦਿੰਦੇ। ਲੈ ਦੱਸ, ਹੁਣ ਨਾ ਪੁਰਾਣੀ ਅੱਡ ਚੰਬੜਾ ਰੱਖੀ ਹੈਗੀ, ਆ ਜਾਣ ਦੀ ਤਾਂ ਗੁੱਤਨੀ ਨੂੰ ਮੈਂ ਦੇਊ ਗੇੜਾ।
ਸਤਿ ਸ਼੍ਰੀ ਅਕਾਲ ਦੋਸਤੋ, ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੁਸੀਂ ਸਾਡੀ ਆ ਜਿਹੜੀ ਸੀਰੀਜ਼ ਚੱਲ ਰਹੀ ਹੈ ਵਾਰਿਸ ਸਰਦਾਰਾਂ ਦੇ, ਇਹਨੂੰ ਬਹੁਤ ਪਿਆਰ ਦੇ ਰਹੇ ਹੋ ਤੇ ਨਾਲ ਨਾਲ ਬਹੁਤ ਲੋਕਾਂ ਦੇ ਕਮੈਂਟ ਆਉਂਦੇ ਸੀਗੇ ਵੀ ਤੁਸੀਂ ਨਾਲ ਨਾਲ ਕੁਝ ਹੋਰ ਨਵਾਂ ਲੈ ਕੇ ਆਓ, ਤਾਂ ਅਸੀਂ ਇੱਕ ਨਵੀਂ ਕੋਸ਼ਿਸ਼ ਕਰੀ ਹੈ ਵੀ ਸਰਪੰਚੀ ਦੇ ਮੁੱਦੇ ਤੇ, ਕਿਉਂਕਿ ਸਰਪੰਚੀ ਹੁਣ ਜਿਹੜਾ ਸਰਪੰਚੀ ਦਾ ਮੁੱਦਾ ਚੱਲ ਰਿਹਾ ਟੌਪ ਤੇ ਹੈ, ਤਾਂ ਉਹਦੇ ਤੇ ਇੱਕ ਵੀਡੀਓ ਬਣਾ ਕੇ ਲੈ ਕੇ ਆਏ ਹਾਂ ਸੀਰੀਜ਼ ਦੇ ਤੌਰ ਤੇ, ਤੇ ਤੁਸੀਂ ਉਹ ਵੀਡੀਓ ਨੂੰ ਜ਼ਰੂਰ ਦੇਖਿਓ ਤੇ ਪਿਆਰ ਦਿਓ। ਤੇ ਉਹਦੇ ਵੀ ਅਸੀਂ ਲਗਾਤਾਰ ਐਪੀਸੋਡ ਪਾਇਆ ਕਰਾਂਗੇ। ਇੱਕ ਦਿਨ ਵਾਰਿਸ ਸਰਦਾਰਾਂ ਦਾ ਐਪੀਸੋਡ ਆਇਆ ਕਰੂਗਾ, ਇੱਕ ਦਿਨ ਸਰਪੰਚੀ ਆਈ ਦਾ ਐਪੀਸੋਡ ਆਇਆ ਕਰੂਗਾ, ਤਾਂ ਜ਼ਰੂਰ ਤੁਸੀਂ ਉਹਨੂੰ ਪਿਆਰ ਦਿਓ ਤੇ ਦੇਖੋ ਵੀ ਦੋ ਭਰਾਵਾਂ ਦੇ ਵਿੱਚ ਸਰਪੰਚੀ ਕਿਵੇਂ ਫਿੱਕ ਪਵਾਉਂਦੀ ਹੈ।
ਤੇ ਵਧੀਆ ਪਰਿਵਾਰਿਕ ਸਟੋਰੀ ਆ, ਤੁਸੀਂ ਜਰੂਰ ਦੇਖਿਓ, ਤੁਹਾਨੂੰ ਪਸੰਦ ਵੀ ਆਊਗੀ। ਤੇ ਇਸ ਵੀਡੀਓ ਨੂੰ ਇਦਾਂ ਹੀ ਪਿਆਰ ਕਰੋ ਤੇ ਨਵੀਂ ਵੀਡੀਓ ਨੂੰ ਵੀ ਪਿਆਰ ਦਿਓ ਤੁਸੀਂ ਸਾਰੇ ਜਾਣੇ।
ਧੰਨਵਾਦ ਜੀ।
ਧੰਨਵਾਦ।